ਤਾਂ ਦੋਸਤੋ, ਆਹ ਜਿਹੜੀ ਜੜੀ ਬੂਟੀ ਆ, ਇਹ ਮੇਰੀ ਮਾਤਾ ਤੋੜ ਕੇ ਲਿਆਈ। ਮਾਤਾ ਨਹੀਂ ਫੋਕਸ ਕਰੀ, ਇਹ ਮਾਤਾ ਮੇਰੀ ਤੋੜ ਕੇ ਲਿਆਈ ਆ ਜੜੀ ਬੂਟੀ। ਇਹ ਸਪੈਦਿਆਂ ਦੇ ਥੱਲੇ ਹੁੰਦੀ ਆ, ਐ ਨੂੰ ਕਰ ਲਾ ਹੁਣ, ਸਪੈਦਿਆਂ ਦੇ ਥੱਲੇ ਹੁੰਦੀ ਆ ਇਹ ਤੇ ਟਿੱਬਿਆਂ ਟੁੱਬਿਆਂ ਤੇ ਹੁੰਦੀ ਮਾਤਾ ਇਹ। ਇਹ ਮਾਤਾ ਤੂੰ ਕਿਉਂ ਲਿਆਂਦੀ, ਕਾਹਦੇ ਵਾਸਤੇ ਲਿਆਂਦੀ?
ਇਹ ਲਿਆਂਦੀ ਬੱਚਿਆਂ ਨੂੰ ਨਹਾਉਣ ਵਾਸਤੇ। ਬਹਿ ਜਾ ਵੀਰ।
ਬਹਿ ਜਾ ਮਾਮਾ, ਚਾਹ ਪੀ ਕੇ ਜਾਈਂ। ਓ ਬਹਿ ਜਾ, ਓ ਬਹਿ ਜਾ ਗੁਰੂਆ, ਭੱਜਾ ਜਾਂ ਨਹੀਂ। ਨਹੀਂ, ਇਹ ਕਾਹਦੇ ਵਾਸਤੇ ਲਿਆਂਦੀ ਆ ਇਹ?
ਇਹ ਬੱਚਿਆਂ ਨੂੰ ਖਸਰਾ ਖੁਸਰਾ ਨਿਕਲ ਆਉਂਦਾ ਤੇ ਤਾਂ ਕਰਕੇ ਪਹਿਲਾਂ ਪਹਿਲਾਂ ਤੇ ਆਪਣਾ ਫੱਗਣ ਚੇਤ ਚੜਨ ਤੋਂ ਫੱਗਣ ਫੱਗਣ ਚ ਨਵਾ ਦਿਓ ਇਹਨਾਂ ਨੂੰ।
ਚੇਤ ਚੜਨ ਨਹੀਂ, ਵੈਸੇ ਇਹ ਜਿਹੜੀ ਇਹਨੂੰ ਕਹਿੰਦੇ ਕੀ ਆ?
ਜੇ ਕੋਈ ਭੁੱਲ ਗਿਆ ਤੇ ਚੇਤਰ ਚ ਵੀ ਨਵਾ ਦਿਓ, ਕੋਈ ਡਰ ਨਹੀਂ। ਸੇਂਜੀ।
ਸੇਂਜੀ। ਤਾਂ ਦੋਸਤੋ, ਇਹ ਸੇਂਜੀ ਨਾਂ ਦੀ ਜੜੀ ਬੂਟੀ ਹੈ ਜੀ। ਇਹ ਕਹਿੰਦੇ ਵੀ ਬੜੀ ਗੁਣਕਾਰੀ ਹੁੰਦੀ ਆ। ਮਾਤਾ ਦੇ ਕਹਿਣ ਤੇ ਵੀ ਫੱਗਣ ਦੇ ਵਿੱਚ ਹੀ ਨਵਾਉਣਾ।
ਫੱਗਣ ਚੜਨ, ਚੇਤਰ ਚੜਨ ਤੋਂ ਪਹਿਲਾਂ ਪਹਿਲਾਂ ਨਵਾ ਦਿਓ।
ਅੱਛਾ, ਵੀ ਚੇਤਰ ਚੜਨ ਤੋਂ ਪਹਿਲਾਂ ਪਹਿਲਾਂ ਨਵਾ ਦਿਓ,
ਹੁਣ ਵੀ ਨਵਾ ਦਿਓ, ਕੋਈ ਡਰ ਨਹੀਂ ਆ, ਨਹਾਉਣਾ ਚਾਹੀਦਾ, ਜ਼ਰੂਰੀ ਹੈ।
ਨਵਾਉਣਾ ਜ਼ਰੂਰੀ ਆ। ਤਾਂ ਦੋਸਤੋ, ਇਹ ਕਹਿੰਦੇ ਵੀ ਅਸੀਂ ਹਰ ਸਾਲ ਇਸ ਬੂਟੀ ਨਾਲ ਨਹਾਉਣੇ ਆ ਤੇ ਐਰਕੀ ਮਾਤਾ ਥੋੜੀ ਜਿਹੀ ਹੋ ਗਈ ਲੇਟ। ਅਸੀਂ ਕੀ ਕਰਦੇ ਆ ਵੀ ਹਰ ਸਾਲ 3-4 ਦਿਨ ਲਗਾਤਾਰ ਨਹਾਉਣਾ ਹੁੰਦਾ ਨਾ ਮਾਤਾ?
ਨਹੀਂ, ਇੱਕ ਵਾਰੀ ਨਹਾ ਲਏ।
ਇੱਕ ਵਾਰੀ ਨਹਾ ਲਏ। ਵੈਸੇ 3-4 ਦਿਨ ਲਗਾਤਾਰ ਨਹਾ ਲਓ, ਇਹਦਾ ਕੋਈ ਡਰ ਨਹੀਂ। ਇੰਨੀ ਕੁ ਬੂਟੀ ਤੋੜ ਕੇ ਤੇ ਇੰਨੇ ਕੁ ਪਾਣੀ ਦੇ ਵਿੱਚ ਤੁਸੀਂ ਉਬਾਲ ਲੈਣਾ, ਜਿਵੇਂ ਕਿ ਅਸੀਂ ਉਬਾਲੀ ਪਈ ਤੁਹਾਨੂੰ ਵਿਖਾਵਾਂਗੇ। ਤਾਂ ਦੋਸਤੋ, ਸਿਆਣੇ ਕਹਿੰਦੇ ਆ ਵੀ ਇਸ ਬੂਟੀ ਨਾਲ, ਸੇਂਜੀ ਦੀ ਬੂਟੀ ਨਾਲ ਨਹਾਉਣ ਨਾਲ ਨਾ ਖਸਰਾ ਕਿਸੇ ਵੀ ਉਮਰ ਦੇ ਬੰਦੇ ਨੂੰ ਨਹੀਂ ਆਉਂਦਾ ਤੇ ਨਾ ਹੀ ਚਿਕਨ ਪੌਕਸ। ਗਰੰਟੀ ਆ ਵੀ, ਕਿਉਂਕਿ ਗਰਮੀਆਂ ਦੇ ਵਿੱਚ ਚਿਕਨ ਪੌਕਸ ਤੇ ਖਸਰਾ ਹੀ ਹੁੰਦਾ ਨਾ ਜ਼ਿਆਦਾ ਮਾਤਾ। ਤੇ ਇਹਦੇ ਨਾਲ ਤੁਸੀਂ 4-5 ਦਿਨ ਲਗਾਤਾਰ ਨਹਾਉਣਾ ਸੇਂਜੀ ਦੀ ਬੂਟੀ ਨਾਲ, ਤੇ ਇਹ ਦੋਵੇਂ ਬਿਮਾਰੀਆਂ ਤੁਹਾਨੂੰ ਗਰਮੀ ਭਰ ਵਿੱਚ ਟੱਚ ਨਹੀਂ ਕਰਨਗੀਆਂ, ਕਿਉਂਕਿ ਆਉਣ ਵਾਲੇ ਸਮੇਂ 'ਚ ਇਹ ਜ਼ਿਆਦਾ ਆਉਂਦੀਆਂ ਨੇ। ਇਸ ਕਰਕੇ ਮਾਤਾ ਸਾਨੂੰ ਹਰ ਸਾਲ ਇਹਦੇ ਨਾਲ ਨਵਾਉਂਦੀ ਹੈ। ਤੇ ਇਹ ਮਿਲਦੀ ਕਿੱਥੋਂ ਆ? ਇਹ ਮਿਲਦੀ ਆ ਜਿਵੇਂ ਕਿ ਆਮ ਖੇਤਾਂ 'ਚ ਵੀ ਮਿਲ ਜਾਂਦੀ ਆ ਤੇ ਸਪੈਦਿਆਂ ਦੇ ਨੀਚੇ ਜ਼ਿਆਦਾਤਰ ਹੁੰਦੀ ਆ ਤੇ ਜਾਂ ਟਿੱਬਿਆਂ ਟੁੱਬਿਆਂ ਤੇ ਜ਼ਿਆਦਾ ਹੁੰਦੀ ਹੈ। ਤੇ ਇਦਾਂ ਦੀ ਆ, ਮਾੜਾ ਜਿਹਾ ਨੇੜੇ ਕਰੀ ਕੈਮਰਾਮੈਨ ਦਿਖਾਈ ਵੀ ਐਦਾਂ ਇਹਦੇ ਆ ਲੱਗੀਆਂ ਹੁੰਦੀਆਂ, ਦੇਖੋ ਤੁਸੀਂ, ਠੀਕ ਹੈ ਕਿ ਨਹੀਂ? ਆ ਖੱਟੇ ਖੱਟੇ ਇਹਦੇ ਫੁੱਲ ਹੁੰਦੇ ਆ ਦੇਖੋ, ਤੇ ਇਦਾਂ ਦੀ ਹੁੰਦੀ ਆ, ਤੁਸੀਂ ਦੇਖ ਲਿਆ ਜੀ।
ਖੱਟੇ ਖੱਟੇ
ਤੇ ਆ ਜਿਹੜੀ ਜੜ, ਤੁਸੀਂ ਇਹ ਜੜ ਤੋਂ ਕੱਟਣੀ ਨਹੀਂ, ਜੜ ਧੋ ਕੇ ਤੁਸੀਂ ਵਿੱਚ ਹੀ ਸੱਟਣੀ ਆ ਤੇ ਇਹਦੇ ਨਾਲ ਤੁਸੀਂ ਲਗਾਤਾਰ ਨਹਾਉਣਾ। ਤੇ ਇਹ ਆ ਇਹਦੇ ਗੁਣ। ਤੇ ਹੁਣ ਮੈਂ ਤੁਹਾਨੂੰ ਵਿਖਾਉਣਾ ਸੀ ਕਿਵੇਂ ਪਾਣੀ ਉਬਾਲਿਆ, ਉਹ ਵਿਖਾ ਦਿੰਨੇ ਅਸੀਂ। ਤੇ ਦੋਸਤੋ, ਤੁਸੀਂ ਵੀ ਨਵਾਓ, ਗਰੰਟੀ ਆ। ਐਦਾਂ ਪਾਣੀ ਉਬਾਲ ਕੇ ਘੱਟੋ ਘੱਟ ਇਹਨੂੰ ਅੱਧਾ ਘੰਟਾ ਤੁਸੀਂ ਉਬਾਲਣਾ। ਦੇਖੋ, ਹਜੇ ਨੀਚੇ ਅੱਗ ਮਚਾਉਣ ਵਾਲੀ ਹੈ ਤੇ ਪਾਣੀ ਐ ਹਰਾ ਹਰਾ ਹੋ ਜਾਊਗਾ। ਤੇ 4-5 ਦਿਨ ਲਗਾਤਾਰ ਤੁਸੀਂ ਇਸ ਬੂਟੀ ਨਾਲ ਨਹਾਓਗੇ ਤਾਂ ਤੁਹਾਨੂੰ ਖਸਰਾ ਨਾ ਖਸਰਾ ਨਾ ਚਿਕਨ ਪੌਕਸ। ਕੋਈ ਵੀ ਬੰਦਾ ਨਹਾ ਸਕਦਾ, ਬੁੱਢਾ, ਬਜ਼ੁਰਗ, ਬੱਚਾ, ਕੋਈ ਵੀ ਨਹਾ ਸਕਦਾ। ਤੇ ਗਰਮੀ ਭਰ ਯਾਨੀ ਕਿ 1 ਸਾਲ ਦੀ ਗਰੰਟੀ ਬਣ ਜਾਂਦੀ ਹੈ। ਹਰ ਸਾਲ ਤੁਸੀਂ ਨਹਾਉਣਾ ਤੇ ਅਸੀਂ ਹਰ ਸਾਲ ਨਹਾਉਣੇ ਆ। ਬਾਕੀ ਦੋਸਤੋ, ਵੀਡੀਓ ਕਿੱਦਾਂ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਜੀ। ਸੇਂਜੀ ਦਾ ਬੂਟਾ ਜੀ, ਸੇਂਜੀ ਲੈਣੀ ਆ ਤੁਸੀਂ। ਮੈਂ ਇੱਕ ਵਾਰ ਫੇਰ ਕਲੀਅਰ, ਆਹ ਸੇਂਜੀ ਆ, ਇਦਾਂ ਦੀ ਸੇਂਜੀ ਦਿਖਦੀ ਆ, ਗੌਰ ਨਾਲ ਦੇਖ ਲਓ ਤੁਸੀਂ ਸੇਂਜੀ।